ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਅੱਜ ਤੋਂ 2 ਦਿਨ ਪਹਿਲਾਂ ਇੱਕ ਅਨਾਉਂਸ ਕੀਤਾ ਸੀ, ਸਪੀਡ ਬਰੀਡ ਫੈਸਿਲਿਟੀ ਤੇ ਯੂਨੀਵਰਸਿਟੀ ਸ਼ੁਰੂ ਕੀਤੀ ਗਈ ਸੀ, ਜਿਸ ਦਾ ਅੱਜ ਉਦਘਾਟਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਇਸ ਯੂਨਿਟ ਦਾ ਉਦਘਾਟਨ ਕਰਨ ਪਹੁੰਚੇ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਉਹ ਸਪੀਡ ਬਰੀਡਿੰਗ ਫੈਸਿਲਿਟੀ ਦਾ ਇੱਕ ਸੈਂਟਰ ਹੈਗਾ, ਜਿੱਥੇ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ ਕੀਤਾ ਗਿਆ ਤੇ ਬਕਾਇਦਾ ਉਸ ਦਾ ਉਦਘਾਟਨ ਕੀਤਾ ਗਿਆ। ਪੰਜਾਬ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਦੁਆਰਾ ਜਿਹੜੀ ਇਸ ਫੈਸਿਲਿਟੀ ਨੂੰ ਪੰਜਾਬ ਦੇ ਉਹਨਾਂ ਕਿਸਾਨਾਂ ਵਾਸਤੇ ਲਗਾਇਆ ਗਿਆ ਤਾਂ ਕਿ ਉਹ ਕਿਸਾਨ ਜਿਹੜੇ, ਚਾਹੇ ਉਹ ਗੰਨੇ ਦੀ ਫਸਲ ਹੋਵੇ ਜਾਂ ਗੇਹੂੰ ਦੀ ਫਸਲ ਹੋਵੇ, ਕਣਕ ਹੋਵੇ, ਝੋਨਾ ਹੋਵੇ, ਇਸ ਤਰ੍ਹਾਂ ਜਿਹੜੀ ਫਸਲਾਂ ਹੁੰਦੀਆਂ, ਉਸ ਦੀ ਇਜਾਦ ਨੂੰ ਜ਼ਿਆਦਾ ਵੱਧ ਤੋਂ ਵੱਧ ਜਲਦੀ ਉਸ ਨੂੰ ਸਾਹਮਣੇ ਲਿਆਂਦਾ ਜਾਵੇ, ਤਾਂ ਇਸ ਦੀ ਉਹ ਫੈਸਿਲਿਟੀ ਨੂੰ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੇ ਸਾਇੰਸ ਦੇ ਜਿਹੜੇ ਵਿਗਿਆਨੀ ਆ, ਉਹਨਾਂ ਨੇ ਅੱਜ ਇਸ ਨੂੰ ਪੂਰਾ ਵਿਧੀਵਤ ਅੱਜ ਉਦਘਾਟਨ ਕੀਤਾ ਗਿਆ ਇਸ ਰੂਮ ਦਾ। ਤੁਸੀਂ ਤਸਵੀਰਾਂ ਦੇਖਦੇ ਪਿੱਛੇ ਅੱਜ ਸਪੀਡ ਬਰੀਡਿੰਗ ਫੈਸਿਲਿਟੀ ਦਾ ਅੱਜ ਲੁਧਿਆਣਾ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉਦਘਾਟਨ ਹੋਇਆ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਆਓ ਗੱਲਬਾਤ ਕਰਦੇ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ। ਸੋ ਮੌਜੂਦ ਹੈ ਮੇਰੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਚੀਮਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਬਹੁਤ ਵਧੀਆ
ਅੱਜ ਸਪੀਡ ਜਿਹੜੀ ਆਪਣੀ
ਬਰੀਡਿੰਗ
ਸਪੀਡ ਬਰੀਡਿੰਗ ਜਿਹੜੀ ਫੈਸਿਲਿਟੀ ਆ ਸੌਰੀ, ਉਹਦਾ ਅੱਜ ਉਦਘਾਟਨ ਹੋਇਆਗਾ। ਬਹੁਤ ਹੀ ਅੱਛਾ ਕਾਰਜ ਜਿਹੜਾ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਕੀਤਾ ਹੈਗਾ। ਸੋ ਮੈਂ ਸਮਝਦਾ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ, ਦੇਸ਼ ਦੇ ਕਿਸਾਨ ਨੂੰ ਬਹੁਤ ਫਾਇਦਾ ਹੋਊਗਾ ਔਰ ਸਾਡੀ ਸਮੁੱਚੀ ਕਿਸਾਨੀ ਨੂੰ ਫਾਇਦਾ ਹੋਊਗਾ। ਇਸ ਤਰ੍ਹਾਂ ਦੇ ਉਪਰਾਲੇ ਜਿਹੜਾ ਸਾਡੀ ਯੂਨੀਵਰਸਿਟੀ ਲਗਾਤਾਰ ਕਰਦੀ ਰਹਿੰਦੀ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਜਿਹੜੇ ਯੂਨੀਵਰਸਿਟੀ ਦੇ ਵਿਗਿਆਨੀ ਨੇਗੇ, ਉਹ ਬੜੀਆਂ ਨਵੀਆਂ-ਨਵੀਆਂ ਖੋਜਾਂ ਕਰਦੇ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਜਦੋਂ ਬਰੀਡਿੰਗ ਦਾ ਪ੍ਰੋਸੈਸ ਆ ਜਿਹੜਾ ਪਹਿਲਾਂ 10-12 ਸਾਲਾਂ 'ਚ ਹੁੰਦਾ ਸੀ, ਉਹ ਹੁਣ ਸਾਲ 'ਚ, 6 ਮਹੀਨਿਆਂ 'ਚ, ਤਾਂ ਸਮਾਂ ਬਹੁਤ ਘੱਟ ਗਿਆ। ਸੋ ਇਹ ਦੇਸ਼ ਦੇ ਅੰਦਰ ਪਹਿਲੀ ਤਕਨੀਕ ਆ ਜਿਹੜੀ ਸਾਡੀ ਯੂਨੀਵਰਸਿਟੀ ਨੇ ਅਡਾਪਟ ਕੀਤੀ ਆ, ਅਪਣਾਈ ਆ।
ਫੂਡ ਪ੍ਰੋਸੈਸਿੰਗ ਦੀ ਗੱਲ ਕੀਤੀ, ਫੂਡ ਪ੍ਰੋਸੈਸਿੰਗ ਕਿਸ ਤਰ੍ਹਾਂ ਪੰਜਾਬ ਸਰਕਾਰ ਦੇਖਦੀ ਹੈ ਵੀ?
ਅਸੀਂ ਪੰਜਾਬ ਐਗਰੋ ਨੂੰ ਹੁਣੇ ਇੱਕ ਫਾਈਨਾਂਸ ਜਿਹੜਾ ਇੱਕ ਪੈਸੇ ਮੁਹੱਈਆ ਕਰਵਾਏ ਨੇ ਕਿ ਨਵੇਂ ਪੰਜਾਬ ਦੇ ਅੰਦਰ ਫੂਡ ਪ੍ਰੋਸੈਸਿੰਗ ਦੀ ਨਵੀਂ ਇੰਡਸਟਰੀ ਲੈ ਕੇ ਆਂਦੀ ਜਾਵੇ ਤਾਂ ਕਿ ਪੰਜਾਬ ਦੇ ਕਿਸਾਨ ਨੂੰ ਉਹਦਾ ਫਾਇਦਾ ਹੋ ਸਕੇ। ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕੁਝ ਖੇਤਰਾਂ 'ਚ ਲੀਚੀ ਜਿਹੜੀ ਆ, ਸਾਡੀ ਬਾਗਬਾਨੀ ਲੀਚੀ, ਉਹਦੀ ਵੀ ਜਿਹੜੀ ਆ ਪੈਦਾਵਾਰ ਹੁੰਦੀ ਆ। ਇਸੇ ਤਰ੍ਹਾਂ ਜਿੱਦਾਂ ਮਿਰਚ ਆ, ਫਿਰੋਜ਼ਪੁਰ ਦੇ ਅੰਦਰ ਮਿਰਚ ਦੀ ਪੈਦਾਵਾਰ ਹੁੰਦੀ ਆ, ਕਿੰਨੂ ਦੀ ਪੈਦਾਵਾਰ ਹੁੰਦੀ ਆ, ਉੱਥੇ ਨਵੀਂ ਇੰਡਸਟਰੀ ਲਾਉਣ ਲਈ, ਫੂਡ ਪ੍ਰੋਸੈਸਿੰਗ ਦੀ ਨਵੀਂ ਇੰਡਸਟਰੀ ਲਾਉਣ ਲਈ ਅਸੀਂ ਫੰਡ ਮੁਹੱਈਆ ਕਰਵਾਏ ਨੇ ਤਾਂ ਕਿ ਪੰਜਾਬ ਦੇ ਕਿਸਾਨ ਨੂੰ ਔਰ ਪੰਜਾਬ ਨੂੰ, ਪੰਜਾਬ ਦੀ ਇਕਨੋਮੀ ਨੂੰ ਹੋਰ ਫਾਇਦਾ ਹੋ ਸਕੇ।
ਕਿਸ ਤਰ੍ਹਾਂ ਦੇਖੋ ਹੁਣ congress ਨਾ ਕਿ ਆਪ ਲੜ ਸਕਦੇ, ਇਕੱਠੇ ਅਲਾਈਅੰਸ ਕਰ ਸਕਦੇ ਕਿ ਆਉਣ ਵਾਲੇ ਸਮੇਂ 'ਚ ਨਹੀਂ?
ਦੇਖੋ, ਹਜੇ ਅਲਾਇੰਸ ਹੋਣਾ ਜਾਂ ਨਹੀਂ ਹੋਣਾ, ਹਜੇ ਇਹਦੇ ਲਈ ਸਮਾਂ ਲੱਗੂਗਾ। ਹਜੇ ਸਾਰੀਆਂ ਪਾਰਟੀਆਂ ਦੀ ਜਿਹੜੀ ਮੀਟਿੰਗ ਆ, ਉਹ ਲਗਾਤਾਰ ਮੀਟਿੰਗਾਂ ਜਿਹੜੀਆਂ ਜਾਰੀ ਨੇਗੀਆਂ। ਸੋ ਅੱਜ ਵੀ ਸਾਡੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੋਈ, ਉਹਦੀ ਮੀਟਿੰਗ ਹੋ ਰਹੀ ਆ। ਮੀਟਿੰਗ ਤੋਂ ਬਾਅਦ ਜਿਹੜੇ ਸਾਡੇ ਮਾਨਯੋਗ ਮੈਂਬਰ ਸਾਹਿਬਾਨ ਭਾਗ ਲੈਣ ਗਏ ਨੇ, ਉਹ ਦੱਸਣਗੇ ਕਿ ਕਿਹੜੇ ਸਟੇਟ 'ਚ ਅਲਾਇੰਸ ਹੋਣਾਗਾ, ਕਿਹੜੇ ਸਟੇਟ 'ਚ ਅਲਾਇੰਸ ਨਹੀਂ ਹੋਣਾ, ਕਿੱਥੇ ਇਕੱਲਿਆਂ ਲੜਨੀ ਹੈ, ਕਿੱਥੇ ਸਾਰਿਆਂ ਨੇ ਇਕੱਠੇ ਹੋ ਕੇ ਲੜਨੀ ਹੈ। ਇਹਦੇ ਲਈ ਮੈਂ ਸਮਝਦਾ ਜੀ ਵਕਤ ਲੱਗੂਗਾ।
ਭਾਜਪਾ ਕਹਿੰਦੇ ਜੀ 8 ਕਰੋੜ ਦੀਆਂ ਗੱਡੀਆਂ ਲੈ ਕੇ ਆਏ, ਮਾਨ ਸਾਹਿਬ ਕਹਿੰਦੇ ਵੀ ਵੀਆਈਪੀ ਕਲਚਰ ਖਤਮ ਕਰਨਾ, ਲੇਕਿਨ ਫਿਰ 8 ਕਰੋੜ ਦੀਆਂ ਗੱਡੀਆਂ ਦੁਬਾਰਾ ਵਿਧਾਇਕਾਂ ਨੂੰ ਦੇਣ ਦੀ ਜਾਂਦੇ।
ਦੇਖੋ, ਜਿੱਥੇ ਪੁਰਾਣੀਆਂ ਕੰਡਮ ਹੋ ਚੁੱਕੀਆਂ ਗੱਡੀਆਂ, ਤੁਸੀਂ ਜਾ ਕੇ ਕਿਸੇ ਵਿਧਾਇਕਾਂ ਦੇ ਗੱਡੀਆਂ ਦੇਖ ਲਿਓ, ਉਹ ਗੱਡੀਆਂ ਚੱਲਣ ਦੇ ਯੋਗ ਹੀ ਹੈ ਨਹੀਂ। ਕੱਲ੍ਹ ਨੂੰ ਕੋਈ ਹਾਦਸਾ ਹੋ ਜਾਊਗਾ। ਸੋ ਉਹ ਸਾਰਾ ਕੁਝ ਜਿੱਥੇ ਕਿਤੇ ਨੀਡ ਬੇਸਡ, ਜਿੱਥੇ ਕਿਤੇ ਰਿਕੁਆਇਰਮੈਂਟ ਆ, ਉੱਥੇ ਹੀ ਲਈਆਂ ਜਾ ਰਹੀਆਂ ਨੇ। ਬੇਤਹਾਸ਼ਾ ਕਿਤੇ ਵੀ ਪੈਸਾ ਜਿਹੜਾ ਅਸੀਂ ਨਹੀਂ ਖਰਚ ਰਹੇ, ਉਹ ਬਹੁਤ ਹੀ ਕੰਟਰੋਲ ਦੇ ਦੀ ਚੱਲ ਰਿਹਾ।
ਸੋ ਇਹ ਸਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ। ਦਾ ਸੀ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਪੰਜਾਬ ਦੇ ਐਗਰੀਕਲਚਰ ਯੂਨੀਵਰਸਿਟੀ ਤੇ ਜਿਹੜੀ ਸਪੀਡ ਬਰੀਡ ਜਿਹੜੀ ਫੈਸਿਲਿਟੀ ਦੀ ਜਿਹੜੇ ਸੈਂਟਰ ਦਾ ਉਦਘਾਟਨ ਕਰਨ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਉਹ ਜਿਹੜੀਆਂ ਸੈਂਟਰਸ ਹੈਗੇ ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਇਹਨਾਂ ਲੈਬੋਰਟਰੀਆਂ ਦਾ ਵਿਸ਼ੇਸ਼ ਤੌਰ ਤੇ ਉਦਘਾਟਨ ਕਰਨ ਵਾਸਤੇ ਪਹੁੰਚੇ ਆ। ਤੇ ਗੱਲ ਕੀਤੀ ਜਾਂਦੀ ਹੈ ਜਦੋਂ ਵੀ ਅਗਰ ਅਲਾਈਅੰਸ ਦੀ ਗੱਲ ਕੀਤੀ ਜਾਂਦੀ ਹੈ ਤੇ ਸਿੱਧੇ ਤੌਰ ਤੇ ਜਿਹੜੇ congress ਤੇ ਜਾਂ aap ਪਾਰਟੀ ਜਿਹੜੀ ਅਲਾਈਅੰਸ ਦੀ ਗੱਲ ਕੀਤੀ ਵੀ ਇਹ ਹਾਈ ਕਮਾਂਡ ਦਾ ਫੈਸਲਾ, ਲੇਕਿਨ ਕਿਤੇ ਕਿਤੇ ਸਮੇਂ ਆਉਣ ਤੇ ਇਸ ਦਾ ਜਿਹੜਾ ਤੱਥ ਹੈ ਜਾਂ ਜੋ ਵੀ ਇਹਦੀ ਰਿਜ਼ਲਟ ਹੋਣਗੇ, ਉਹ ਹਾਈ ਕਮਾਂਡ ਦੱਸਣਗੇ। ਤੇ ਲੇਕਿਨ ਕਿਤੇ ਨਾ ਕਿਤੇ 8 ਕਰੋੜ ਦੀਆਂ ਗੱਡੀਆਂ ਦਾ ਜਦੋਂ ਭਾਜਪਾ ਨੇ ਇੱਕ ਸਵਾਲ ਉਠਾਇਆ ਕਿ ਵੀਆਈਪੀ ਕਲਚਰ ਨੂੰ ਖਤਮ ਕਰਨਾ, ਲੇਕਿਨ ਵੀਆਈਪੀ ਕਲਚਰ ਖਤਮ ਦੀ ਜਗ੍ਹਾ ਤੇ ਉਹ 8 ਕਰੋੜ ਦੀਆਂ ਗੱਡੀਆਂ ਦੁਬਾਰਾ ਹੁਣ ਵਿਧਾਇਕਾਂ ਨੂੰ ਦੇ ਰਹੇ। ਲੇਕਿਨ ਇਸ ਤੇ ਸਿੱਧੇ ਤੌਰ ਤੇ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਵੀ ਜਿਹੜੀਆਂ ਪੁਰਾਣੀਆਂ ਗੱਡੀਆਂ ਕੰਡਮ ਹੋ ਚੁੱਕੀਆਂ, ਕੱਲ੍ਹ ਕੋਈ ਨਾ ਕੋਈ ਹਾਦਸਾ ਹੋ ਜਾਵੇ, ਇਸ ਤੋਂ ਬਚਣ ਵਾਸਤੇ ਉਹਨਾਂ ਵਿਧਾਇਕਾਂ ਨੂੰ 8 ਕਰੋੜ ਜਿਹੜੀਆਂ ਨਵੀਆਂ ਗੱਡੀਆਂ ਮੁਹੱਈਆ ਕਰਵਾਤੀਆਂ ਗਈਆਂ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।